ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Dandiwal boutique Tungwali ਤੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਨੈਕ ਦਾ ਇੱਕ ਹੋਰ ਡਿਜ਼ਾਈਨ। ਦੇਖੋ, ਆਪਾਂ ਉਹਦੇ ਲਈ ਰੈਡੀਮੇਡ ਨੈਕ ਲਿਆਗਾ। ਇਹਦੀ ਲੰਬਾਈ ਲੈਤੀ ਆਪਾਂ 6.5 ਇੰਚ ਤੇ ਨੀਚੇ ਆਪਾਂ ਇਹ ਪੱਟੀ ਕੱਟ ਕੀਤੀ ਹੈ। ਬੁਕਰਮ ਦੀ ਵੀ ਲੈ ਸਕਦੇ ਹੋ ਤੇ ਜਿਹੜਾ ਪੇਸਟਿੰਗ ਪੇਪਰ ਹੁੰਦਾ ਉਹਦੀ ਵੀ ਲੈ ਸਕਦੇ ਹੋ। ਇਹ ਆਪਾਂ ਲੈਤੀ ਹੈ 7 ਇੰਚ। ਇਹਦੇ ਨੀਚੇ ਦੇਖੋ, ਆਪਾਂ ਇਸ ਤਰ੍ਹਾਂ ਬਣਾਇਆਗਾ, ਤਿਕੋਣ ਸ਼ੇਪ ਦਿੱਤੀ ਹੈ ਇਹਨੂੰ ਤੇ ਉੱਪਰ ਆਪਾਂ ਇਹ ਕੱਟ ਲਗਾ ਲਿਆ। ਇਹਨੂੰ ਆਪਾਂ ਇਸ ਲੋਟ ਇੱਥੇ ਕੱਟ ਨਾਲ ਸਹੀ ਰੱਖ ਕੇ ਇਹਨੂੰ ਚੇਪਣਾਗਾ ਕੱਪੜੇ ਦੇ ਉੱਪਰ। ਇਹ ਵਾਲਾ ਆਪਾਂ ਕੱਪੜਾ ਲੈਤਾ, ਇਹ ਸਲਵਾਰ ਨਾਲ ਦਾ ਕੱਪੜਾ ਲਿਆ ਆਪਾਂ। ਕਮੀਜ਼ ਆ ਜਿਹੜੀ ਉਹ ਪ੍ਰਿੰਟ ਆ, ਪਲੇਨ। ਇਹਨੂੰ ਤੁਸੀਂ ਪ੍ਰੈਸ ਮਾਰ ਕੇ ਸੈੱਟ ਕਰ ਲੈਣਾ। ਸੈੱਟ ਕਰਨ ਤੋਂ ਬਾਅਦ ਆਪਾਂ ਨੈਕ ਨੂੰ ਇਸ ਤਰ੍ਹਾਂ ਰੱਖ ਕੇ ਉੱਪਰ ਹਲਕੀ ਜਿਹੀ ਜਗ੍ਹਾ ਛੱਡਾਂਗੇ ਤੇ ਇਹਨੂੰ ਪ੍ਰੈਸ ਨਾਲ ਚੇਪ ਲੈਣਾਗਾ। ਇੱਥੋਂ ਇਹਦੀ ਆਪਾਂ ਵਿਚਲੀ ਜਗ੍ਹਾ ਜਿਹੜੀ ਉਹ ਵੀ ਸੈੱਟ ਕਰਕੇ ਰੱਖਣੀ ਹੁੰਦੀ ਹੈਗੀ 5 ਇੰਚ। ਦੇਖੋ, ਸਹੀ ਆਉਣੀ ਚਾਹੀਦੀ ਹੈ ਇਹ। ਇਸ ਤਰ੍ਹਾਂ ਤੁਸੀਂ ਨਾਪ ਕੇ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਇਹਨੂੰ ਚੇਪ ਲਓ। ਦੇਖੋ, ਇਹ ਚਿਪ ਗਿਆ। ਹੁਣ ਆਪਾਂ ਇਹ ਵਾਲੀ ਜਿਹੜੀ ਪੱਟੀ ਆ, ਇਹਦਾ ਆਹ ਪੇਸਟਿੰਗ ਵਾਲਾ ਪਾਸਾ ਜਿਹੜਾ ਉਹ ਨੀਚੇ ਰੱਖਣਾਗਾ। ਇਹਨੂੰ ਇਸ ਤਰ੍ਹਾਂ ਇੱਥੇ ਸੈੱਟ ਕਰਕੇ ਆਪਾਂ ਧਿਆਨ ਨਾਲ ਦੇਖੋ, ਇੱਥੇ ਇਸ ਤਰ੍ਹਾਂ ਰੱਖਣਾਗਾ। ਹਲਕਾ ਜਿਹਾ ਆਪਾਂ ਨੀਚੇ ਰੱਖਾਂਗੇ ਤੇ ਇਹਨੂੰ ਵੀ ਆਪਾਂ ਚੇਪ ਲਾਂਗੇ। ਹਾਂਜੀ, ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਚੇਪਣ ਤੋਂ ਬਾਅਦ ਕੀ ਕਰਨਾਗਾ, ਅੱਧਾ ਅੱਧਾ ਇੰਚ ਦਾ ਮਾਰਜਨ ਛੱਡ ਕੇ ਆਪਾਂ ਇਸ ਤਰ੍ਹਾਂ ਇੱਥੋਂ ਇਸ ਦੀ ਕਟਾਈ ਕਰ ਲੈਣੀ ਆ। ਇਸ ਤਰ੍ਹਾਂ ਦੇਖੋ, ਇੱਥੋਂ ਇੱਥੋਂ ਆਪਾਂ ਇਹਨੂੰ ਕੱਟ ਕਰ ਲਾਂਗੇ। ਹਾਂਜੀ, ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਅੱਧਾ ਅੱਧਾ ਇੰਚ ਦਾ ਮਾਰਜਨ ਰੱਖ ਕੇ ਕੱਟ ਕਰ ਲਿਆ। ਇਸ ਤੋਂ ਬਾਅਦ ਆਪਾਂ ਇੱਥੇ ਦੇਖੋ, ਜਿੱਥੋਂ ਆਪਾਂ ਫੋਲਡ ਕਰਨਾ ਉੱਥੇ ਆਪਾਂ ਇਸ ਤਰ੍ਹਾਂ ਕੱਟ ਲਗਾ ਲੈਣੇ ਆ ਤੇ ਇਹਨੂੰ ਫੋਲਡ ਕਰ ਲੈਣਾ। ਪ੍ਰੈਸ ਨਾਲ ਆਪਾਂ ਇਹਨੂੰ ਸੈੱਟ ਕਰ ਲਾਂਗੇ ਇਸ ਤਰ੍ਹਾਂ ਮੋੜ ਕੇ। ਇਸ ਤੋਂ ਬਾਅਦ ਆਪਾਂ ਤੁਹਾਨੂੰ ਇਸ ਦੀ ਸਟਿਚਿੰਗ ਦੱਸਾਂਗੇ। ਇਹ ਵਾਲੀ ਲੈਸ ਆ ਜਿਹੜੀ ਉਹ ਆਪਾਂ ਅਟੈਚ ਕਰਨੀ ਹੈਗੀ ਤੇ ਇਹ ਵਾਲਾ ਕੱਪੜਾ ਹੈਗਾ ਜਿਹੜਾ, ਦੇਖੋ, ਇਹ ਆਪਣੀ ਕਮੀਜ਼ ਦਾ ਕੱਪੜਾ ਹੈਗਾ, ਇਹਦੇ ਉੱਪਰ ਆਪਾਂ ਅਟੈਚ ਕਰਾਂਗੇ। ਹਾਂਜੀ, ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਫੋਲਡ ਕਰ ਲਿਆ। ਹੁਣ ਆਪਾਂ ਡਿਜ਼ਾਈਨ ਬਣਾਉਣੇ ਆ ਤੇ ਇਹਨੂੰ ਅਟੈਚ ਕਰਦੇ ਆ ਕਮੀਜ਼ ਨਾਲ। ਹਾਂਜੀ, ਸਭ ਤੋਂ ਪਹਿਲਾਂ ਦੇਖੋ ਆਪਾਂ ਕੀ ਕਰਨਾ, ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਇੱਥੇ ਕੱਚੀ ਸਿਲਾਈ ਹੈ ਜਿਹੜੀ ਉਹ ਲਗਾ ਲੈਣੀ ਆ ਫੁੱਲ ਵਖਾ ਕਰਕੇ। 5 ਤੇ ਵਖਾ ਕਰਕੇ ਆਪਾਂ ਇੱਥੇ ਸਿਲਾਈ ਲਗਾਉਣੀ ਆ।
ਹਾਂਜੀ, ਦੇਖੋ ਇਸ ਤਰ੍ਹਾਂ ਆਪਾਂ ਫੋਲਡ ਕਰਕੇ ਚਾਰੇ ਪਾਸੇ ਇਹਦੇ ਸਿਲਾਈ ਲਗਾ ਲਈ। ਹਾਂਜੀ, ਦੇਖੋ ਇਸ ਤਰ੍ਹਾਂ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਕੀ ਕਰਨਾ, ਜਿਹੜਾ ਕਮੀਜ਼ ਦਾ ਉਹਨੂੰ ਸੈਂਟਰ ਕਰਕੇ ਆਪਾਂ ਇੱਥੇ ਕੱਟ ਲਗਾ ਰੱਖਿਆ ਹੈਗਾ ਤੇ ਪ੍ਰੈਸ ਨਾਲ ਦੇਖੋ ਆਪਣੀ ਕਰੀਜ਼ ਬਣੀ ਹੋਈ ਆ। ਇਹਨੂੰ ਕੀ ਕਰਨਾ, ਆਪਾਂ ਡਿਜ਼ਾਈਨ ਲਿਆਉਣਾ ਜਿਹੜਾ ਕਮੀਜ਼ ਦਾ। ਦੇਖੋ ਆਪਾਂ ਬੈਕ ਸਾਈਡ ਗਲਾ ਜੜਾਂਗੇ। ਆ ਦੇਖੋ, ਆਹ ਹੋ ਗਿਆ ਸਿੱਧਾ ਪਾਸਾ ਗਲੇ ਦਾ। ਇਹਨੂੰ ਇਸ ਤਰ੍ਹਾਂ ਰੱਖ ਕੇ ਆਪਾਂ ਬੈਕ ਸਾਈਡ ਗਲਾ ਜੜਨਾ ਗਾ, ਇੱਥੇ ਰੱਖ ਕੇ ਸਿਲਾਈ ਲਗਾਉਣੀ ਹੈ। ਇਸ ਤਰ੍ਹਾਂ ਸੈਂਟਰ ਕਰਕੇ ਇਹਨੂੰ ਕੱਟ ਨਾਲ ਕੱਟ ਮਿਲਾ ਕੇ ਇਸ ਤੋਂ ਬਾਅਦ ਆਪਾਂ ਇੱਥੇ ਸਿਲਾਈ ਲਗਾ ਕੇ ਇਹਨੂੰ ਅਟੈਚ ਕਰ ਦਾਂਗੇ। ਹਾਂਜੀ, ਦੇਖੋ ਆਪਾਂ ਇਹ ਗਲੇ ਦਾ ਸੈਂਟਰ ਆ ਜਿਹੜਾ ਉਹਦਾ ਨਿਸ਼ਾਨ ਲਗਾਇਆ ਹੋਇਆ। ਇਸ ਤੋਂ ਬਾਅਦ ਆਪਾਂ ਇਹ ਵਾਲਾ ਸੈਂਟਰ ਆ ਜਿਹੜਾ ਇਹਦੇ ਉੱਪਰ ਇਸ ਤਰ੍ਹਾਂ ਇਹਨੂੰ ਸੈੱਟ ਕਰ ਲੈਣਾ ਗਾ ਤੇ ਇੱਥੇ ਸਾਈਡ ਸਾਈਡ ਤੇ ਸਿਲਾਈ ਲਗਾ ਲੈਣੀ ਹੈਗੀ। ਇਹ ਨਾਰਮਲ ਵਖੇ ਤੇ ਸਿਲਾਈ ਲੱਗਦੀ ਹੈ, ਚਾਹੇ ਤੁਸੀਂ ਛੋਟੇ ਤੇ ਵੀ ਲਗਾ ਸਕਦੇ ਹੋ, ਜਿਵੇਂ 1.5 ਇੰਚ ਤੇ ਰੱਖ ਕੇ। ਇਹਦੇ ਨਾਲ ਜੇ ਛੋਟਾ ਵਖਾ ਰੱਖਾਂਗੇ ਤਾਂ ਆਪਾਂ ਜਿਹੜੀ ਸਿਲਾਈ ਆ ਉਹ ਉਧੜਦੀ ਨਹੀਂ ਜਲਦੀ ਜਲਦੀ। ਇਸ ਤਰ੍ਹਾਂ ਆਪਾਂ ਇਹਦੇ ਨਾਲ ਨਾਲ ਸਿਲਾਈ ਲਗਾਉਣੀ ਹੈ। ਦੇਖੋ ਅਟੈਚ ਕਰਨਾ ਆਪਾਂ ਬੈਕ ਸਾਈਡ, ਫਰੰਟ ਤੇ ਨਹੀਂ ਆਪਾਂ ਅਟੈਚ ਕਰਨਾ, ਸਿੱਧੇ ਪਾਸੇ। ਇਸ ਤਰ੍ਹਾਂ ਆਪਾਂ ਇਹਨੂੰ ਅਟੈਚ ਕਰ ਲਿਆ। ਹੁਣ ਆਪਾਂ ਇਹਨੂੰ ਇੱਥੋਂ ਆਪਾਂ ਇਹਦੀ ਕਟਿੰਗ ਕਰ ਲਾਂਗੇ, ਅੱਧਾ ਅੱਧਾ ਇੰਚ ਦਾ ਮਾਰਜਨ ਰੱਖ ਕੇ। ਇਸ ਤਰ੍ਹਾਂ ਕਟਿੰਗ ਕਰਕੇ ਆਪਾਂ ਇਹਦੀ ਇੱਥੇ ਆਪਾਂ ਕੱਟ ਲਗਾ ਲੈਣੇ ਆ। ਦੇਖੋ ਜਿੱਥੋਂ ਆਪਾਂ ਇਹਨੂੰ ਫੋਲਡ ਕਰਨਾ, ਇੱਥੋਂ ਇਸ ਤਰ੍ਹਾਂ ਕੱਟ ਲਗਾ ਕੇ ਆਪਾਂ ਇਹਨੂੰ ਸਿੱਧੇ ਪਾਸੇ ਨੂੰ ਫੋਲਡ ਕਰ ਲੈਣਾ। ਹਾਂਜੀ, ਦੇਖੋ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਸਿੱਧੇ ਪਾਸੇ ਨੂੰ। ਤੁਸੀਂ ਚਾਹੋ ਤਾਂ ਪ੍ਰੈਸ ਨਾਲ ਵੀ ਸੈੱਟ ਕਰ ਸਕਦੇ ਹੋ ਇਸ ਤਰ੍ਹਾਂ। ਇਹ ਹੁਣ ਸਿੱਧੇ ਪਾਸੇ ਨੂੰ ਫੋਲਡ ਹੋ ਗਿਆ, ਤਾਂ ਆਪਾਂ ਇਹਨੂੰ ਇਸ ਤਰ੍ਹਾਂ ਖਿੱਚ ਕੇ ਇੱਥੋਂ ਹਲਕਾ ਹਲਕਾ ਪ੍ਰੈਸ ਕਰ ਲੈਣਾ ਆਪਾਂ ਉਂਗਲ ਨਾਲ, ਇਹ ਸੈੱਟ ਹੋ ਜਾਊਗਾ। ਦੇਖੋ ਆਪਾਂ ਇਹਦੇ ਇੱਥੇ ਕੋਈ ਲੈਸ ਨਹੀਂ ਅਟੈਚ ਕਰਨੀ, ਆਪਾਂ ਇਹਦੇ ਸਾਈਡ ਤੇ ਇੱਥੇ ਲੈਸ ਆ ਜਿਹੜੀ ਇਹ ਅਟੈਚ ਕਰਾਂਗੇ, ਇਹ ਵਾਲੀ। ਇਹਦਾ ਆਪਾਂ ਸਾਈਡ ਦੇਖ ਲੈਣੀ ਹੈ, ਜਿਹੜੀ ਸਿੱਧੀ ਸਾਈਡ ਆ ਉੱਪਰ ਵੱਲ ਨੂੰ ਰੱਖ ਕੇ ਇੱਥੇ ਆਪਾਂ ਇਹਨੂੰ ਜਿੰਨੀ ਆਪਾਂ ਲੈਸ ਬਾਹਰ ਦਿਖਾਉਣੀ ਆ ਉਨੀ ਰੱਖ ਕੇ ਉੱਪਰ ਉੱਪਰ ਸਿਲਾਈ ਲਗਾ ਦਾਂਗੇ।
ਹਾਂਜੀ, ਇੱਕ ਦੇਖੋ ਤੁਸੀਂ ਕੀ ਕਰਨਾ, ਜਿਹੜੀ ਇਹ ਵਾਲੀ ਪੱਟੀ ਹੁੰਦੀ ਹੈ ਇਹਨੂੰ ਸੈੱਟ ਕਰਨ ਲਈ ਆਪਾਂ ਸੈਂਟਰ 'ਚ ਰੱਖ ਕੇ ਇਸ ਤਰ੍ਹਾਂ ਤੇ ਇੱਥੇ ਇੱਕ ਕੱਚੀ ਸਿਲਾਈ ਲਗਾ ਲਾਂਗੇ ਤਾਂ ਜੋ ਲੈਸ ਅਟੈਚ ਕਰਨ ਵੇਲੇ ਆਪਾਂ ਨੂੰ ਸੌਖਾ ਰਹੇ। ਹਾਂਜੀ, ਦੇਖੋ ਇੱਥੇ ਆਪਾਂ ਸੈਂਟਰ 'ਚ ਹੀ ਲਾਉਣੀ ਹੈ ਇਹ ਸਿਲਾਈ ਇੰਨੀ ਕੁ, ਤਾਂ ਜੋ ਜਿਹੜੀ ਆਪਣੀ ਪੱਟੀ ਆ ਉਹ ਹੱਲੇ ਨਾ ਤੇ ਆਪਾਂ ਨੂੰ ਲੈਸ ਵੇਲੇ ਸੌਖੀ ਰਹੇ ਆਪਾਂ ਨੂੰ ਲਾਉਣੀ ਲੈਸ। ਹੁਣ ਆਪਾਂ ਇਹਦੇ ਵਿੱਚ ਇਹ ਵਾਲੀ, ਹਾਂਜੀ ਦੇਖੋ ਇਸ ਤਰ੍ਹਾਂ ਰੱਖ ਕੇ ਆਪਾਂ ਇਹਨੂੰ ਇੱਥੇ ਇੱਥੇ ਸਿਲਾਈ ਲਗਾ ਲੈਣੀ ਹੈ। ਨਾਰਮਲ ਵਖੇ ਨਾਲੋਂ ਥੋੜ੍ਹਾ ਜਿਹਾ ਵੱਡਾ ਰੱਖਦੇ ਹੁੰਦੇ ਆਪਾਂ ਲੈਸ ਲਾਉਣ ਵੇਲੇ ਜਿਹੜਾ ਵਖਾ ਗਾ। ਕਿਨਾਰੇ ਤੱਕ ਲਿਆ ਕੇ ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਮੋੜ ਲੈਣਾ ਗਾ। ਮੋੜ ਕੇ ਜਿੰਨੀ ਲੈਸ ਬਾਹਰ ਰੱਖਣੀ ਹੈ ਉਨੀ ਰੱਖ ਕੇ ਤੁਸੀਂ ਇਹਨੂੰ ਅਟੈਚ ਕਰ ਦਿਓ ਬਸ ਇਸ ਤਰ੍ਹਾਂ। ਇਹਦੇ ਵਿੱਚ ਆਪਾਂ ਇਹਨੂੰ ਇਸ ਤਰ੍ਹਾਂ ਪਾਉਂਦੇ ਜਾਣਾ ਤੇ ਅਟੈਚ ਕਰਦੇ ਜਾਣਾ। ਹਾਂਜੀ, ਦੇਖੋ ਇਸ ਤਰ੍ਹਾਂ ਆਪਾਂ ਸੂਈ ਨਾਲ ਸੈੱਟ ਕਰਦੇ ਜਾਣਾ ਤੇ ਆਪਾਂ ਸਿਲਾਈ ਲਗਾਉਂਦੇ ਜਾਣਾ। ਇੱਥੋਂ ਇਸ ਤਰ੍ਹਾਂ ਰੱਖ ਲਿਆ ਕਰੋ। ਹਾਂਜੀ, ਦੇਖੋ ਇਸ ਤਰ੍ਹਾਂ ਆਪਾਂ ਰੱਖਦੇ ਹੋਏ ਸਾਰੀ ਲੈਸ ਆ ਜਿਹੜੀ ਉਹ ਅਟੈਚ ਕਰ ਲਈ। ਦੇਖੋ ਆਪਣੀ ਲੈਸ ਆ ਜਿਹੜੀ ਉਹ ਅਟੈਚ ਹੋ ਗਈ। ਇਸ ਤੋਂ ਬਾਅਦ ਜਿਹੜੀ ਆਪਾਂ ਐਕਸਟਰਾ ਸਿਲਾਈ ਇਹ ਵਾਲੀ ਲਗਾਈ ਸੀ ਆਪਾਂ ਇਹਨੂੰ ਪੱਟ ਕਰ ਦਾਂਗੇ। ਦੇਖੋ ਇਹਨੂੰ ਪੱਟ ਦੇਣਾਗਾ ਆਪਾਂ, ਤੇ ਇੱਕ ਆਪਾਂ ਇਹ ਵਾਲੀ ਸਿਲਾਈ ਲਗਾਈ ਸੀ ਜਿਹੜੇ ਇਹਨੂੰ ਵੀ ਆਪਾਂ ਪੱਟ ਦਾਂਗੇ। ਫਿਰ ਦਿਖਾਉਣੇ ਆਪਾਂ ਤੁਹਾਨੂੰ ਫਾਈਨਲ ਲੁੱਕ। ਹਾਂਜੀ, ਦੇਖੋ ਇਹ ਰਹੀ ਆਪਣੇ ਗਲੇ ਦੀ ਫਾਈਨਲ ਲੁੱਕ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਡਿਜ਼ਾਈਨ ਕਿਵੇਂ ਦਾ ਲੱਗਿਆ। ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।